ਮਾਮਲੇ ਕਬੱਡੀ ਪੰਜਾਬ ਸਰਕਾਰ ਵੱਲੋਂ ਛੇੜੀ ਜੰਗ ਜੁਦ ਨਸ਼ਮਰੁੱਧ ਦੀ ਮਹਮ ਤਹਿਤ ਮਾਜੋਕ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਦ ਆਈਪੀਐਸ ਤੇ ਸ਼੍ਰੀ ਉਮੇਦ ਕੁੰਡਲ ਆਈਪੀਐਸ ਐਸਐਸ ਸਾ ਬਠੰਡਾ ਤੇ ਸ਼੍ਰੀ ਅਮਨੀਤ ਸਿੱਧੂ ਆਈਜੀ ਕਾਊਂਟਰ ਐਂਚਲੰਜਸ ਦੀ ਰਾਇਨ ਮੇ ਹੇਠ ਤੇ ਐਸਪੀ ਸੜੀ ਸੜੀ ਨਰਿੰਦਰ ਸਿੰਘ ਜੀ ਦੀ ਨਿਗਰਾਨੀ ਹੇਠ ਕੱਲ ਇੱਕ ਸਾਂਝਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਜਿਸ ਵਿੱਚ ਨਾਲ ਕ੍ਰੋਨੀ ਪੁਲਿਸ ਤੇ ਕਾਉਂਟਰ ਰੈਂਡਸ ਦੀ ਟੀਮ ਜਿਹੜੀਆਂ ਸ਼ੱਕੀ ਵਿਅਕਤੀ ਤੇ ਸ਼ੱਕੀ ਪੁਰਸ਼ਾਂ ਦੀ ਚੈਕ ਕਰ ਰਹੀ ਸੀ ਤਾਂ ਇਸੇ ਦਰਮਿਆਨ ਹੀ ਜਦੋਂ ਸ਼ੱਕੀ ਪੁਰਸ਼ ਚੱਕੀ ਵਿੱਚ ਚੈਕ ਕਰਦੇ ਸੀ ਤਾਂ ਜਿਹੜੀ ਨੰਨੀ ਸ਼ਾ ਚੌਂਕ ਦੇ ਨੇੜੇ ਜਿਹੜਾ ਟੀਪਾਰਟ ਬੰਦਾ ਹੈ ਉੱਥੇ ਇੱਕ ਟਰੱਕ ਡਰਾਲਾ ਕੋੜਾ ਖੜਾ ਸੀ ਇਸ ਵਿੱਚ ਤਿੰਨ ਵਿਅਕਤੀ ਜਿਹੜੀ ਤਰਪਾਲ ਨਾਲ ਛੇੜਛਾੜ ਕਰ ਰਹੇ ਸੀ ਤੇ ਜਦ ਤਿੰਨਾਂ ਵਿਅਕਤ ਨੂੰ ਕਾਬੂ ਕੀਤਾ ਗਿਆ ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ ਗਿਆ ਤਾਂ ਇੱਕ ਦਾ ਨਾਮ ਸਾਂਵਰ ਲਾਲ ਸਾਨੂੰ ਪੋਲੂ ਪੋਲੂ ਰਾਮ ਵਾਸੀ ਅਜਮੇਰ ਰਾਜਸਥਾਨ ਦੂਸਰਾ ਨਾਮ ਜਗਦੀਪ ਸਿੰਘ son of ਹਰਬੰਸ ਸਿੰਘ ਵਾਸੀ ਪਿੰਡ ਕੋਠਾਗੁਰੂ ਤੇ ਤੀਸਰਾ ਗੁਰਤੇਜ ਸਿੰਘ son of ਗੁਰਜੰਟ ਸਿੰਘ ਵਾਸੀ ਪਿੰਡ ਨਯੌਰਵਾਜ ਹੋਈ ਜਦੋਂ ਟਾਲੇ ਦੇ ਤਰਪਾਲ ਖੇਤ ਤਲਾਸ਼ੀ ਕੀਤੀ ਗਈ ਜਿਸ ਦੇ ਵਿੱਚੋਂ ਤਕਰੀਬਨ 45 ਗੱਟੇ ਜਿਨਾਂ ਵਿੱਚ 20-20 ਕਿਲੋ ਪਰ ਗਟਚ ਭੁੱਕੀ ਜੋਰਾ ਪੋਸਟ ਕੁੱਲ 9 ਕੁਇੰਟਲ ਭੁੱਕੀ ਜੋਰਾ ਪੋਸਟ ਬਰਾਮਦ ਹੋਇਆ ਜਿਸ ਦੇ ਤਹਿਤ ਮੁਕਦਮਾ ਨੰਬਰ 160 ਮਿਤੀ 6-7-2025 15-6-29685 ਐਨਡੀਪੀ ਐਕਟ ਥਾਣਾ ਕਿਨਾਰਕੌਂਡ ਵਿੱਚ ਰਜਿਸਟਰ ਕੀਤਾ ਗਿਆ ਉਹ ਤਿੰਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਬੰਦ ਹਵਾਲਾ ਥਾਣਾ ਕੀਤਾ ਗਿਆ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਮਾਨ ਹਾਸ ਕਰਕੇ ਹੋਰ ਧੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੂੰ ਸਪਲਾਈ ਕਿੱਥੇ ਦੇਣੀ ਸੀ ਗੱਡੀ ਵਿੱਚ ਕਿੰਨੇ ਜਣੇ ਸੀਗੇ ਕਿੱਥੋਂ ਲੈ ਕੇ ਗੱਡੀ ਆਈ ਹੈਗੀ ਤੇ ਕਿੱਥੇ ਜਾਣਾ ਸੀ ਗੱਡੀ ਵਿੱਚ ਤਿੰਨ ਜਣੇ ਸੀਗੇ ਤੇ ਗੱਡੀ ਰਾਜਸਥਾਨ ਤੋਂ ਅਜਮੇਰ ਤੋਂ ਆਉਣੀ ਬਿਆਨ ਹੋਈ ਹੈ ਤੇ ਬਾਕੀ ਅਸੀਂ ਅੱਜ ਡੁਗਾਈ ਨਾਲ ਪੁੱਛਗਿਸ਼ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ ਕਿਹੜੀ ਪ੍ਰੋਪਰ ਜਗ੍ਹਾ ਕਿਹੜੀ ਹੈ ਤੇ ਕਿੱਥੇ ਨਗਾਂ ਸਪਲਾਈ ਦੇਣੀ ਸੀ ਗੱਡੀ ਦੇ ਵਿੱਚ ਹੋਰ ਵੀ ਕੁਮਾਲ ਸੀਗੇ ਇਕੱਲਾ ਇਹ ਨਹੀਂ ਲੱਗੀ ਨਹੀਂ ਗੱਡੀ ਦੇ ਵਿੱਚ ਹੋਰ ਸਿਮੈਂਟ ਲੋਡ ਸੀਗੇ 820 ਘਟੇ ਸਿਮੈਂਟ ਦੇ ਸੀਗੇ ਵਿੱਚ ਸਿਮੈਂਟ ਦੇ ਘਟਿਆਂ 'ਚ ਬਲੇ ਘਟੇ ਜਿਹੜੇ ਭੁੱਕੀ ਦੇ ਚਪਾਈ ਹੋਏ ਸੀ ਥੈਂਕ ਯੂ ਬਾਈ ਕਿ ਫਰਾਰ ਵੀ ਦੱਸੇ ਜਾ ਰਹੇ ਉਹ ਕੌਣ ਸੀ ਉਹ ਹਜੇ ਅਜੇ ਤਫ਼ਤੀਸ਼ ਉਹ ਬਾਤ ਸੰਕਟੀ ਨੰਬਰ ਕਿੰਨਾ ਸੀ ਜੀ ਮੈਡਮ ਆਰ ਜੇ 6 ਸੀ ਬੀ 8386 ਟਰਾਲਾ ਕੋੜਾ ਤੇ 4 ਤੋਂ 4 ਵਿਅਕਤੀ ਆ ਮਕਦਮਾ 4 ਵਿਅਕਤੀ ਦੇ ਖਿਲਾਫ ਦਰਜ ਹੋਇਆ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਇੱਕ ਦੀ ਗ੍ਰਿਫਤਾਰੀ ਬਾਕੀ ਇੱਕ ਜਾਣਕਾਰੀ ਦੋ ਜਿਹੜੇ ਸਿਮਿੰਟ ਦੇ ਗੱਟੇ ਅੱਗੇ ਪਿੱਛੇ ਇਸ ਸਿਮਿੰਟ ਦੇ ਗੱਟੇ ਕੁਸ਼ ਅੱਗੇ ਸੀ ਕੁਸ਼ ਪਿੱਛੇ ਸੀ ਜਿਹੜੀ ਭੁੱਕੇ ਚੂਰਾ ਪੋਸਟ ਬਚਾਲੇ ਸੀ ਉਹਨਾਂ ਦੀ ਲਾਉਣਾ ਕਿਤੇ ਸਿਮਿੰਟ ਕਿਧਰੋਂ ਦਾ ਸੀ ਸਿਮਿੰਟ ਉਹਨਾਂ ਨੇ ਮੰਡੀ ਲਾਉਣਾ ਸੀ ਜੇ ਨਾਲ ਆਈਡੈਂਟੀ ਉੱਥੋਂ ਦੀ ਹੈ ਕਿਹੜੇ ਰੂਟ ਤੋਂ ਆਏ ਸੀ ਇਹ ਪਿੱਛੋਂ ਇਧਰੋਂ ਡੰਬੜੀ ਰੋਡ